ਮਿੰਟੂ ਜੀ, ਕੱਲ੍ਹ ਵੀ ਆਪਾਂ ਗੱਲਬਾਤ ਕੀਤੀ ਸੀ ਜਸਬੀਰ ਸਿੰਘ ਯੂਟਿਊਬਰ ਵਾਲੀ, ਤੇ ਤੁਸੀਂ ਕਿਹਾ ਸੀ ਕਿ ਜਾਂਚ ਪੜਤਾਲ ਦਾ ਵਿਸ਼ਾ ਹੈ, ਜੇ ਕੋਈ ਜਾਂਚ ਹੁੰਦੀ ਹੈ ਤੇ ਫੇਰ ਹੀ ਆਪਾਂ ਕੋਈ ਗੱਲ ਕਹਿ ਸਕਦੇ ਹਾਂ। ਪਰ ਥੋੜ੍ਹੀ ਜਿਹੀ ਜਾਣਕਾਰੀ ਸਾਹਮਣੇ ਆਈ ਹੈ, ਕਹਿੰਦੇ ਕਿ ਉਹਦੇ ਤੇ ਜਿਹੜੇ ਫੋਨ ਦੇ ਵਿੱਚੋਂ 150 ਦੇ ਕਰੀਬ ਕੁਨੈਕਸ਼ਨ ਮਿਲੇ ਨੇ ਜਿਹੜੇ ਪਾਕਿਸਤਾਨ ਦੇ ਨਾਲ ਜੁੜੇ ਹੋਏ ਨੇ। ਹੁਣ ਇਹ ਕੁਨੈਕਸ਼ਨ ਕਿਹਦੇ ਨੇ, ਇਹ ਤੇ ਇੱਕ ਵੱਖਰਾ ਸਵਾਲ ਹੈ। ਤੇ ਕੁਝ ਵੀਡੀਓਜ਼ ਵੀ ਮਿਲੀਆਂ ਨੇ ਜਿਹੜੀਆਂ Jyoti ਮਲਹੋਤਰਾ ਦੇ ਨਾਲ ਸ਼ਾਪਿੰਗ ਵਗੈਰਾ ਕਰਦਿਆਂ ਦੀਆਂ, ਤੇ ਇਹਦੇ ਵਿੱਚੋਂ ਹੁਣ ਹੋਰ ਖੁਲਾਸੇ ਹੋ ਸਕਦੇ ਨੇ ਫਿਰ ਇਹਨਾਂ ਕੰਟੈਕਟਸ ਦੇ ਥਰੂ।
ਦੇਖੋ, ਮੇਰਾ ਇੱਕ ਦੋਸਤ ਹੈ ਇੱਥੇ ਲਾਗੇ ਪਿੰਡ ਦਾ,
ਜੀ।
ਉਹਨਾਂ ਦੇ ਫਾਦਰ ਦੇ ਸ਼ਾਇਦ ਚਾਚਾ ਜੀ, ਯਾਨੀ ਦਾਦੇ ਦੇ ਸ਼ਾਇਦ ਭਰਾ,
ਹੂੰ
ਹੁਣ ਮੈਂ ਪੁੱਛੂੰਗਾ ਉਹਦੇ ਤੋਂ ਜਿੱਦਣ ਮਿਲਿਆ, ਉਹ ਪਾਕਿਸਤਾਨ 'ਚ ਰਹਿ ਗਿਆ ਸੀ। ਪਾਕਿਸਤਾਨ 'ਚ ਰਹਿ ਗਿਆ, ਯਾਨੀ ਇੱਕ ਭਰਾ ਇੱਧਰ ਆ ਗਿਆ, ਇੱਕ ਉੱਧਰ ਰਹਿ ਗਿਆ, ਉਹ ਮੁਸਲਮਾਨ ਹੋ ਗਿਆ।
ਹੂੰ ਜੀ।
ਹੁਣ ਉਹ ਸ਼ਾਦੀ ਵਿਆਹ ਤੇ ਜਾਂਦੇ ਨੇ ਇੱਕ ਦੂਜੇ ਦੇ, ਰਿਸ਼ਤਾ ਥੋੜ੍ਹੀ ਟੁੱਟਦਾ, ਧਰਮ ਤਬਦੀਲ ਹੋ ਗਿਆ, ਉਹ ਉੱਧਰ ਕਬੀਲਦਾਰ ਹੋ ਗਿਆ, ਇੱਧਰ ਹੋ ਗਿਆ।
ਬਿਲਕੁਲ। ਹੂੰ ਜੀ।
ਤੇ ਉਹ ਹਫ਼ਤੇ 'ਚ 2-4 ਦਿਨ ਹੋ ਸਕਦਾ ਕਿ ਸੁੱਖ ਸਾਂਦ ਲਈ ਟੈਲੀਫੋਨ ਵੀ ਕਰਦੇ ਹੋ ਕਿ ਉਹ ਜਸੂਸ ਨੇ।
ਕੱਲ੍ਹ ਹੀ ਆਪਾਂ ਗੱਲ ਕਰ ਰਹੇ ਸੀ ਕਿ ਜਿਹਨਾਂ ਦੇ ਆਮ ਸਾਕ ਹੈ, ਆਮ ਰਿਸ਼ਤੇ ਹੈ, ਕਿਸੇ ਦਾ ਮੋਹ ਹੈ, ਉਹ ਵੀ ਚੱਕਰ 'ਚ ਆ ਗਿਆ।
ਕੰਟੈਕਟਸ ਤਾਂ ਦੇਖੋ, ਮਤਲਬ ਕਿ ਇੱਕ ਫੈਮਿਲੀ ਦਾ ਜ਼ਿਕਰ ਕੀਤਾ ਹੈ, ਕੰਟੈਕਟਸ ਤਾਂ ਉਹਨਾਂ ਦੇ ਫੋਨ ਦੇ ਵਿੱਚ ਵੀ ਹੋ ਸਕਦਾ ਕਿ ਉਹਨਾਂ ਦੇ ਗਾਂਹ ਰਿਸ਼ਤੇਦਾਰਾਂ ਦੇ 20-50 ਹੋਣ।
ਹੋਣਗੇ, ਬਿਲਕੁਲ।
ਤਾਂ ਕੀ ਮੈਂ ਕੱਲ੍ਹ ਵੀ ਕਿਹਾ, ਕੰਟੈਕਟਸ ਕਿਸੇ ਵੀ ਮੁਲਕ ਦੇ ਵਸਿੰਦੇ ਦਾ ਤੁਹਾਡੇ ਤੇ ਹੋ ਸਕਦੇ ਆ 36 ਹੋਣ, ਤੁਸੀਂ ਉਹਨੂੰ ਦਿੱਤਾ ਕੀ ਆ?
ਜੀ।
ਸਪਾਈਂਗ ਤੇ ਉਹ ਆ ਨਾ ਸਰ। ਸਪਾਈਂਗ ਦਾ ਦੋਸ਼ ਤੇ ਸਪਾਈਂਗ ਦੇ ਦੋਸ਼ ਨੂੰ ਸਿੱਧ ਕਰਨਾ ਜ਼ਮੀਨ ਅਸਮਾਨ ਦਾ ਫਰਕ ਹੈ।
ਬਿਲਕੁਲ।
ਹੁਣ ਮੰਨ ਲਓ ਮੈਂ ਜਿਵੇਂ ਇੱਕ ਪਰਿਵਾਰ ਦਾ ਜ਼ਿਕਰ ਕੀਤਾ ਕਿ ਉਹਨਾਂ ਦਾ ਇੱਕ ਜੀ ਉੱਥੇ ਰਹਿ ਗਿਆ, ਅੱਧਾ ਟੱਬਰ ਇੱਧਰ ਹੋ ਗਿਆ, ਅੱਧਾ ਉੱਧਰ ਹੋ ਗਿਆ।
ਹੂੰ
ਉਹ ਸੁੱਖ ਸਾਂਦ ਪੁੱਛਦੇ ਆ, ਵਿਆਹ ਸ਼ਾਦੀ ਤੇ ਜਾਂਦੇ ਆ, ਤਾਂ ਕੀ ਫਰਕ ਪੈਂਦਾ? ਪਰ ਕੀ ਉਹ ਕੋਈ ਕੌਨਫੀਡੈਂਸ਼ੀਅਲ ਜਾਂ ਜਿਹੜੀ ਬਹੁਤ ਕੋਈ ਸੈਂਸਿਟਿਵ ਸੂਚਨਾ ਉਹ ਦਿੰਦੇ ਆ?
ਹੂੰ
ਤਾਂ ਫਿਰ ਕੰਟੈਕਟਸ ਦੇ ਆਧਾਰ ਤੇ ਤੁਸੀਂ ਕਿਸੇ ਨੂੰ ਫਾਹੇ ਕਿਵੇਂ ਚਾੜ ਸਕਦੇ ਹੋ?
ਨਹੀਂ ਕਹਿ ਸਕਦੇ ਕਿਸੇ ਨੂੰ ਜਾਸੂਸ ਸ਼ਬਦ ਹੀ ਨਹੀਂ ਵਰਤ ਸਕਦੇ।
ਇਹ ਸਰ ਮੈਂ ਵਾਰ-ਵਾਰ ਰਿਕੁਐਸਟ ਕਰੂੰਗਾ, ਵਾਰ-ਵਾਰ ਬੇਨਤੀ ਕਰੂੰਗਾ, ਇਹ ਸਿਰਫ ਰਿਪੋਰਟਿੰਗ ਹੁੰਦੀ ਹੈ।
ਹੂੰ
ਰਿਪੋਰਟਿੰਗ ਸਰ, ਮੈਂ ਆਪਦੇ ਪੱਧਰ ਤੇ ਆਪਣੇ ਸੋਰਸ ਰੱਖਦਾ, ਤੁਸੀਂ ਆਪਣੇ ਪੱਧਰ ਤੇ ਰੱਖਦੇ ਹੋ, ਤੁਹਾਨੂੰ ਤਾਂ ਸਾਰਾ ਪਤਾ ਹੀ ਆ, ਠੀਕ ਹੈ ਨਾ ਜੀ?
ਹੂੰ ਜੀ।
ਇਸ ਲਾਈਨ 'ਚ ਕੋਈ ਵੱਡਾ ਕੋਈ ਛੋਟਾ ਖਿਡਾਰੀ ਹੈ, ਹਰੇਕ ਦਾ ਅਗਾਂਹ ਅੱਗੋਂ ਨਜ਼ਰੀਆ ਹੈ, ਹਰੇਕ ਅਖਬਾਰ ਦਾ ਅੱਗੋਂ ਏਜੰਡਾ ਹੈ, ਹਰੇਕ ਪਾਠਕ ਦਾ ਅੱਗੋਂ ਆਪਣਾ ਵਿਜ਼ਨ ਹੈ।
ਬਿਲਕੁਲ। ਹੂੰ ਹੂੰ
ਇਹਨਾਂ ਚੀਜ਼ਾਂ ਨੂੰ ਯਾਰ ਮਤਲਬ ਕਿ ਜੇ ਤੁਸੀਂ ਇਹਨਾਂ ਚੀਜ਼ਾਂ ਤੇ ਰਾਏ ਬਣਾਉਣ ਲੱਗੇ ਨਾ ਤੁਸੀਂ, ਤੇ ਮੈਨੂੰ ਲੱਗਦਾ ਉਹ ਹੀ ਸ਼ਾਮ ਨੂੰ ਤੁਹਾਡਾ ਭੜਥਾ ਬਣ ਜਾਣਾ। ਇਹ ਤਾਂ ਬਹੁਤ ਕੁਝ ਪਰੋਸਦੇ ਆ।
ਬਿਲਕੁਲ। ਹੂੰ
ਹੁਣ ਤੁਸੀਂ ਮੈਨੂੰ ਦੱਸੋ ਕਿ ਕੀ ਕਿਸੇ ਪੁਲਿਸ ਆਫੀਸ਼ੀਅਲ ਦਾ ਬਿਆਨ ਹੈਗਾ ਕਿ ਇਹਦੇ ਫੋਨ 'ਚੋਂ ਇੰਨੇ ਕੰਟੈਕਟਸ ਫੜੇ ਨੇ?
ਅੱਠੇ ਅੱਠ ਮਾਰਨੀਆਂ, ਉਹ ਵੀ ਮਾਰੀ ਜਾਂਦੇ ਆ, ਤੁਸੀਂ ਵੀ ਮਾਰੀ ਚੱਲੋ, ਜਿੰਨੀਆਂ ਮਰਜ਼ੀ ਮਾਰ ਲਓ।
ਆਹੋ, ਦੱਬੀ ਤੁਰੇ ਆਉਂਦੇ ਬਸ ਜੀ। ਹੂੰ।
ਗੱਲ ਤੇ ਆਫੀਸ਼ੀਅਲੀ ਹੋਣ ਦੀ ਹੈ ਨਾ,
ਬਿਲਕੁਲ।
ਗੱਲ ਤੇ ਆਫੀਸ਼ੀਅਲੀ ਹੋਣ ਦੀ ਆ ਕਿ ਆਫੀਸ਼ੀਅਲੀ ਸਟੇਟਮੈਂਟ ਕੀ ਆ।
ਹੂੰ। ਜੀ।
Jyoti Malhotra ਉਹ ਵੀ ਬਲੌਗਰ, ਉਹ ਵੀ ਬਲੌਗਰ ਆ, ਸਮਾਗਮਾਂ 'ਚ ਇਕੱਠੇ ਹੋਏ। ਹੁਣ ਗੱਲ ਤੇ ਫਿਰ ਮੈਂ ਕਿਸੇ ਦਾ ਪੱਖ ਨਹੀਂ ਲੈਂਦਾ। ਹੋ ਸਕਦਾ ਜਿੰਨੇ ਫੜੇ ਨੇ 20-50 ਜਸੂਸ, ਉਹਨਾਂ ਦੇ ਵਿੱਚੋਂ ਜਿਹੜੇ ਕਥਿਤ ਤੌਰ ਤੇ ਨੇ, ਕਿ ਇਹਨਾਂ 'ਚੋਂ ਹੋ ਸਕਦਾ ਕਿ 2-4 ਕੱਲ੍ਹ ਨੂੰ ਦੋਸ਼ੀ ਵੀ ਸਿੱਧ ਹੋ ਜਾਣ।
ਹੂੰ। ਜੀ।
ਠੀਕ ਹੈ ਨਾ ਜੀ, ਹੋ ਸਕਦਾ।
ਹੂੰ।
ਮੈਂ ਉਹ ਕਿਸੇ ਦਾ ਵੀ ਪੱਖ ਨਹੀਂ ਲੈਂਦਾ, ਪਰ ਜਾਂਚ ਪੜਤਾਲ ਇਸ ਤਰ੍ਹਾਂ ਹੈ ਕਿ ਦੇਖੋ ਕੁਝ ਚੀਜ਼ਾਂ ਹੁੰਦੀਆਂ ਉਹਨੂੰ ਨਾ ਟੈਕਨੀਕਲ ਆਧਾਰ ਤੇ ਸਮਝੋ ਤਾਂ ਬਿਹਤਰ ਹੁੰਦਾ ਹੈ। ਮੰਨ ਲਓ ਆਪਾਂ ਕੱਲ੍ਹ ਦੀ ਇੱਕ ਗੱਲ ਸੁਣ ਰਹੇ ਹਾਂ ਕਿ ਜਾਨ ਮਾਹਲ, ਸ਼ਾਇਦ ਕੁਛ ਐਸਾ ਨਾਮ ਹੈ ਉਸ ਚੈਨਲ ਦਾ, ਉਹ ਕਈ ਜਾਨ ਮਾਲ ਹੀ ਦੇ ਵਿੱਚ ਉਲਝੇ ਪਏ, ਜਾਨ ਮਾਲ ਦੀ ਹਾਨੀ।
ਹੂੰ ਹੂੰ। ਜਾਨ ਮਾਲ, ਬਿਲਕੁਲ। ਹੂੰ
ਇਹਨੂੰ ਮਤਲਬ ਕਿ ਉਹਨਾਂ ਨੇ ਪੁੱਛ ਪੜਤਾਲ ਵਾਸਤੇ ਕਈ ਦਿਨ ਪਹਿਲਾਂ ਬੁਲਾਇਆ ਸੀ, ਲਗਭਗ 20 ਮਈ ਦੇ ਆਸ-ਪਾਸ ਤੋਂ, ਤੇ ਗ੍ਰਿਫਤਾਰੀ ਹੋਈ ਜੂਨ ਚੜ੍ਹੇ।
ਹੂੰ।
ਤੁਸੀਂ ਮਤਲਬ ਕਿ ਜਦੋਂ ਅਦਾਲਤੀ ਚੱਕਰਾਂ 'ਚ ਪਾਓਗੇ, ਗੇੜਾਂ 'ਚ ਪਾਓਗੇ ਨਾ, ਫਿਰ ਪਤਾ ਲੱਗਦਾ ਹੁੰਦਾ।
ਜੀ।
ਗੱਲ ਇਹ ਆ ਕਿ ਜਿਹੜੀ ਉਹ ਪੁੱਛਗਿੱਛ ਹੋਈ ਆ, ਉਸ ਪੁੱਛਗਿੱਛ 'ਚੋਂ ਗ੍ਰਿਫਤਾਰੀ ਜੋਗਾ ਕੀ ਨਿਕਲਿਆ, ਜੱਜ ਨੇ ਉਹ ਵੀ ਦੇਖਣਾ ਸਾਹਿਬ,
ਹੂੰ। ਬਿਲਕੁਲ।
ਜੱਜ ਨੇ ਉਹ ਵੀ ਦੇਖਣਾ ਹੈ ਨਾ ਕਿ ਉਹਦੇ 'ਚੋਂ ਕੀ ਇੰਨਾ ਕੁ ਕੁਛ ਹੈਗਾ ਗ੍ਰਿਫਤਾਰੀ ਜੋਗਾ, ਜੇ ਨਹੀਂ ਤਾਂ ਹੋਰ 4 ਦਿਨਾਂ ਨੂੰ ਉਹ ਨਿਰਣਾ ਹੋ ਜਾਊਗਾ ਤੁਹਾਡੇ ਸਾਹਮਣੇ।
ਹੂੰ। ਬਿਲਕੁਲ।
ਤੇ ਜੇ ਕੁਝ ਐਸਾ ਵੈਸਾ ਕੀਤਾ ਹੈ ਸਾਹਿਬ, ਤਾਂ ਉਹ ਵੀ ਪੁਲਿਸ ਨੇ ਉੱਥੇ ਰੱਖ ਦੇਣਾ ਕਿ ਅਸੀਂ ਇੰਟਰੋਗੇਸ਼ਨ ਚੋਂ ਆਹ ਕੱਢਿਆ ਜੀ, ਆਹ ਸਾਡਾ ਮਤਲਬ ਕਿ ਫੋਰੈਂਸਿਕ ਦਾ ਸਬੂਤ ਹੈ ਜੀ, ਆਹ ਸਾਡਾ ਡਾਟਾ ਦਾ ਸਬੂਤ ਹੈ ਜੀ।
ਹੂੰ। ਹੂੰ।
ਉਹ ਸਾਰਾ ਕੁਝ ਕਾਨੂੰਨੀ ਲੜਾਈ ਦਾ ਵਿਸ਼ਾ ਹੈ ਜੀ। ਮਤਲਬ ਕਿ ਇਹ ਕਹਿਣਾ ਕਿ ਉਹਦੇ ਫੋਨ ਚੋਂ ਇੰਨੇ ਕੰਟੈਕਟਸ ਮਿਲੇ ਆ, ਫਲਾਣਾ ਮਿਲਿਆ, ਢਮਕਾਣਾ ਮਿਲਿਆ।
ਬਿਲਕੁਲ।
ਨਰਿੰਦਰ ਮੋਦੀ ਤੇ ਖੁਦ ਨਵਾਜ਼ ਸ਼ਰੀਫ ਦੇ ਘਰੇ ਜਾ ਆਏ ਸੀ,
ਹੂੰ ਹੂੰ ਬਿਲਕੁਲ। ਮਿੱਤਰ ਵੀ ਇੱਥੇ ਲਿਖ ਰਹੇ ਆ, ਕਹਿੰਦੇ ਬਿਨਾਂ ਦੱਸੀ ਪਹੁੰਚ ਗਏ ਸੀ, ਉਹਦਾ ਕੀ ਕਹਿਣਾ?
ਅਡਵਾਨੀ ਜਿਨ੍ਹਾਂ ਦੀ ਮਜ਼ਾਰ ਤੇ ਜਾ ਆਇਆ।
ਹੂੰ।
ਠੀਕ ਹੈ ਜੀ। ਤਾਂ ਮਤਲਬ ਕਿ ਇੱਥੇ ਕਿੰਨੇ ਬੰਦੇ ਨੇ ਜਿਨ੍ਹਾਂ ਦੇ ਇੱਥੇ ਉਹ ਰਾਸ਼ਟਰਵਾਦੀ ਨੇ, ਗਾ ਉਹਨਾਂ ਦੀਆਂ ਔਲਾਦਾਂ ਦੇ ਬਿਜ਼ਨਸ ਪਾਕਿਸਤਾਨ ਦੇ ਮੁਸਲਮਾਨਾਂ ਨਾਲ ਸਾਂਝੇ ਨੇ।
ਹੂੰ। ਜੀ।
ਤਾਂ ਮਤਲਬ ਇਹ ਬੜੀ ਅਜੀਬੋ ਗਰੀਬ ਜੀ ਪਰਿਸਥਿਤੀ ਬਣ ਗਈ ਆ। ਅਸੀਂ ਰਾਤੀ ਵੀ ਗੱਲਾਂ ਕਰਦੇ ਪਏ ਸਾਂ, ਅੱਜ ਵੀ ਕੁਝ ਸੱਜਣ ਜਿਹੜੇ ਆ ਉਹ ਮੈਸੇਜ ਪਏ ਕਰਦੇ ਸੀਗੇ। ਮੇਰਾ ਇਹੋ ਮੰਨਣਾ ਹੈ ਕਿ ਸਭ ਇਹਨਾਂ ਚੀਜ਼ਾਂ ਦਾ ਕੋਈ ਮਾਇਨਾ ਨਹੀਂ ਹੁੰਦਾ ਅਦਾਲਤਾਂ 'ਚ।
ਹੂੰ।
ਕੰਟੈਕਟਸ ਤੁਸੀਂ, ਕਿਉਂਕਿ ਗੁਨਾਹ ਨਹੀਂ ਹੈ ਕਿਸੇ ਦਾ ਕੰਟੈਕਟਸ ਲੈਣਾ, ਕੰਟੈਕਟਸ ਲੈਣੇ ਜਾਂ ਆਪਦੇ ਫੋਨ 'ਚ ਸੇਵ ਕਰਨੇ ਗੁਨਾਹ ਥੋੜ੍ਹੀ ਆ।
ਜੀ। ਹੂੰ। ਇਹ ਹਰ ਕਿਸੇ ਦੇ ਫੋਨ 'ਚ ਹੋਣਗੇ ਮਿੰਟੂ ਜੀ, ਕਈ ਦੇਸ਼ਾਂ ਦੇ ਹੋਣ।
ਗੱਲ ਕਰਨੀ ਗੁਨਾਹ ਨਹੀਂ ਹੈ।
ਜੀ।
ਇਨਫੋਰਮੇਸ਼ਨ ਜਿਹੜੀ ਸਾਡੇ ਦੇਸ਼ ਦੀ ਸੁਰੱਖਿਆ ਨਾਲ ਜੁੜੀ ਆ, ਉਹ ਦੇਣਾ ਗੁਨਾਹ।
ਜੀ।
ਉਹ ਜਦੋਂ ਸਿੱਧ ਹੋਏਗਾ ਫਿਰ ਪਤਾ ਲੱਗ ਜਾਏਗਾ। ਇਹ ਮੀਡੀਆ ਜਿਹੜਾ ਹੈ, ਇਹ ਇੱਕ ਗੋਦੀ ਮੀਡੀਆ, ਖੋਤੀ ਮੀਡੀਆ ਬਣ ਚੁੱਕਾ ਹੈ।
ਹੂੰ।
ਠੀਕ ਹੈ ਨਾ ਜੀ? ਇਹਦੇ ਤੇ ਕਾਠੀ ਪਾ ਕੇ ਕਈ ਚੜ੍ਹ ਜਾਂਦੇ ਆ।
ਜੀ।
ਸੋ ਇਸ ਕਰਕੇ ਇਹਨਾਂ ਚੀਜ਼ਾਂ ਦਾ ਕੋਈ ਆਧਾਰ ਨਹੀਂ ਹੈ। ਮੈਂ ਫੇਰ ਇੱਕ ਵਾਰੀ ਕਲੀਅਰ ਕਰਦਾ, ਮੈਂ ਕਿਸੇ ਦੀ ਸਾਈਡ ਨਹੀਂ ਲੈਂਦਾ, ਪਰ ਮੈਂ ਇੰਨਾ ਅੰਨ੍ਹਾ ਨਹੀਂ ਹੈਗਾ ਕਿ ਮੀਡੀਆ ਜੋ ਲਿਖ ਦਿੰਦਾ ਤੇ ਮੈਂ ਉਹਦੇ ਤੇ ਪਹਿਰਾ ਦੇ ਦੇਵਾਂ ਕਿ ਹਾਂ ਹਾਂ ਬਾਈ ਹੋ ਗਿਆ ਸਭ।
ਹੂੰ। ਜੀ ਜੀ ਜੀ।
ਠੀਕ ਹੈ ਨਾ? ਸੋ ਕੰਟੈਕਟਸ ਦਾ ਮਤਲਬ ਇਹ ਨਹੀਂ ਹੁੰਦਾ, ਮਾਫ ਕਰਨਾ।
ਹੂੰ।
ਕੰਟੈਕਟਸ ਤੇ ਤੁਹਾਡੇ ਫੋਨ 'ਚ ਵੀ ਹੋ ਸਕਦਾ ਕੋਈ ਪਾਕਿਸਤਾਨ ਦਾ ਹੋਵੇ, ਮੇਰੇ ਫੋਨ 'ਚ ਵੀ ਹੋ ਸਕਦਾ ਜੀ।
ਬਿਲਕੁਲ ਬਿਲਕੁਲ ਹੋਣਗੇ ਜੀ, ਲਗਭਗ ਸਭ ਦੇ ਹੁੰਦੇ ਨੇ, ਕਈ ਦੇਸ਼ਾਂ ਦੇ ਹੁੰਦੇ ਆ ਆਪਣੇ ਦੋਸਤ ਮਿੱਤਰ ਹਰ ਥਾਂ ਤੇ ਬੈਠੇ।
ਬਸ ਆਹੋ ਆ ਕਿ ਹੁਣ ਜਿਹੜਾ ਇਹਨਾਂ ਚੱਕਰ ਚੱਲਿਆ, ਅੱਗੇ ਉੱਥੇ ਪੱਤਰਕਾਰ ਚਲੇ ਜਾਂਦੇ ਸੀ, ਐਕਟਰ ਚਲੇ ਜਾਂਦੇ ਸੀ, ਲਾਹੌਰ ਗਏ ਜੀ, ਫਲਾਣੀ ਥਾਂ ਤੇ ਗਏ।
ਹੂੰ।
ਇਹ ਨਹੀਂ ਜਾਂਦੇ ਹੁਣ ਛੇਤੀ ਕੀਤੇ।
ਜੀ।
ਇਹ ਸਾਲ ਦੋ ਸਾਲ, ਸਾਲ ਦੋ ਸਾਲ ਹੁਣ ਖੜੋ।
ਬਿਲਕੁਲ।
ਮੈਂ ਜਿਵੇਂ ਅੱਗੇ ਕੱਲ੍ਹ ਵੀ ਤੁਹਾਨੂੰ ਦੱਸਿਆ ਸੀ ਕਿ ਇਹ ਜ਼ਮਾਨਤਾਂ ਹੁੰਦੀਆਂ ਨੇ ਜਾਂ ਸਜ਼ਾਵਾਂ ਹੁੰਦੀਆਂ ਨੇ, ਟ੍ਰਾਇਲ ਚੋਂ ਮਤਲਬ ਕਿ ਕੌਣ ਜਿੱਤਦਾ ਕੌਣ ਹਾਰਦਾ, ਉਹ ਤੇ ਬੇਸਿਕਲੀ ਬਾਅਦ ਦੀ ਗੱਲ ਆ।
ਹੂੰ। ਹੂੰ।
ਪਰ ਜਿਹੜਾ ਇਸ ਵੇਲੇ ਦਾ ਮਾਹੌਲ ਆ ਕਿ ਜੇ ਕਿਸੇ ਨੂੰ ਇਨਵੀਟੇਸ਼ਨ ਆ ਵੀ ਗਿਆ ਨਾ ਉੱਧਰੋਂ, ਤੇ ਇਹਨਾਂ ਨੇ ਤੇ ਬਸ ਕਹਿ ਦੇਣਾ ਕਿ ਨਾ ਭਰਾਵਾ, ਨਾ ਵੇ ਸੱਜਣਾ, ਨਾ ਕਿਉਂ ਹੋਰ ਸਤਾਉਣਾ ਇੱਥੋਂ।
<laughs> ਬੰਦਾ ਆਪ ਹੀ ਹੱਥ ਖੜੇ ਕਰਦੇ ਜੀ।
ਹਾਂਜੀ ਹਾਂਜੀ।
ਬਿਲਕੁਲ ਬਿਲਕੁਲ ਜੀ। ਮਨਜੀਤ ਪਰਮਾਰ ਜੀ ਦੱਸ ਰਹੇ ਨੇ, ਕਹਿੰਦੇ ਭਾਜੀ ਦਸੂਹੇ ਹੁਸ਼ਿਆਰਪੁਰ ਦੇ ਵਿੱਚ ਵੀ ਕਹਿੰਦੇ ਸਪਾਈਂਗ ਦੇ ਕਾਫੀ ਕੇਸ ਹੋਏ ਆ ਭਾਜੀ। ਉਹਨਾਂ ਦੇ ਪੇਰੈਂਟਸ ਕਹਿੰਦੇ ਆ ਕਿ ਉਹਨਾਂ ਨੇ ਐਕਸਾਈਟਮੈਂਟ ਦੇ ਵਿੱਚ ਕਹਿੰਦੇ ਵੈਸੇ ਜਿਹੜੇ ਕੋਈ ਉਪਕਰਨ ਸੀਗੇ ਫੌਜੀ ਤੇ ਉਹਨਾਂ ਦੀਆਂ ਫੋਟੋਆਂ ਖਿੱਚੀਆਂ ਸੀਗੀਆਂ। ਤਾਂ ਕਈ ਲੋਕਾਂ ਨੂੰ ਤਾਂ ਮੈਨੂੰ ਜੀ ਪਤਾ ਵੀ ਨਹੀਂ ਹੁੰਦਾ ਕਿ ਕੋਈ ਜਿਹੜੀ ਕੌਨਫੀਡੈਂਸ਼ੀਅਲ ਇਨਫੋਰਮੇਸ਼ਨ ਆ ਉਹ ਹੈ ਕੀ। ਨੋਰਮਲ ਗੱਲਬਾਤ 'ਚ ਹੋ ਸਕਦਾ ਇੱਧਰ ਉੱਧਰ ਕੋਈ ਗੱਲ ਬੰਦਾ ਕਰ ਬੈਠੇ।
ਨਹੀਂ ਦੇਖੋ, ਉਹਦੇ 'ਚ ਵੀ ਇੱਕ ਚੀਜ਼ ਹੈ ਕਿ ਬਈ ਕੋਈ ਬੰਦਾ ਹੈ, ਮੰਨ ਲਓ ਕੋਈ ਬੱਚਾ ਹੈ, ਕਿਸੇ ਨੇ ਕੋਈ ਮਾੜੀ ਮੋਟੀ ਇਨਫੋਰਮੇਸ਼ਨ ਕੋਈ ਇੱਦਾਂ ਦੀ ਭੇਜੀ ਹੈ,
ਜੀ।
ਤਾਂ ਇਹ ਦੇਖਣਾ ਚਾਹੀਦਾ ਹੈ ਨਾ ਕਿ ਬਈ ਕੀ ਉਸ ਇਨਫੋਰਮੇਸ਼ਨ ਦੇ ਨਾਲ ਸਾਡੇ ਦੇਸ਼ ਦੀ ਸਿਕਿਉਰਿਟੀ ਨੂੰ ਕੋਈ ਖਤਰਾ ਹੈ।
ਹੂੰ।
ਜੇ ਨਹੀਂ ਹੈ, ਜੇ ਉਹਨੇ ਅਣਜਾਣੇ 'ਚ ਭੇਜ ਦਿੱਤੀ ਹੈ, ਤਾਂ ਜ਼ਿੰਦਗੀ ਖਰਾਬ ਕਰਨ ਨਾਲੋਂ ਇਹ ਹੈ ਕਿ ਉਹਨੂੰ ਸਮਝਾਇਆ ਜਾਵੇ, ਕਾਉਂਸਲਿੰਗ ਕੀਤੀ ਜਾਵੇ।
ਬਿਲਕੁਲ।
ਤੇ ਜਿਹੜਾ ਸਮਝਦਾਰ ਵਿਅਕਤੀ ਹੈ ਨਾ ਸਭ, ਜਿਸ ਮੁਲਕ ਦੇ ਵਿੱਚ ਉਹ ਰਹਿੰਦਾ, ਜਿਸ ਮੁਲਕ ਦਾ ਉਹ ਖਾਂਦਾ ਹੈ, ਉਹਦਾ ਬੁਰਾ ਨਹੀਂ ਕਰਦਾ ਜਿਹੜਾ ਸਮਝਦਾਰ ਵਿਅਕਤੀ ਹੈ।
ਬਿਲਕੁਲ। ਹੂੰ।
ਤੇ ਨਾਲੇ ਉਹਨੂੰ ਇਹ ਵੀ ਪਤਾ ਕਿ ਜਦੋਂ ਫੜਿਆ ਗਿਆ, ਨਾ ਘਰ ਦਾ ਨਾ ਘਾਟ ਦਾ, ਨਾ ਤੇ ਜਿਨ੍ਹਾਂ ਲਈ ਮੈਂ ਕੰਮ ਕਰੂੰਗਾ ਨਾ ਉਹਨਾਂ ਨੇ ਛਡਾਉਣਾ ਆ ਕੇ।
ਹੂੰ।
ਸਰ ਇਹ ਚੀਜ਼ਾਂ ਇਸ ਤਰ੍ਹਾਂ ਦੀਆਂ। ਪਿਛਲੇ ਦਿਨੀ ਇੱਕ ਮੁਲਾਜ਼ਮ ਹਾਈ ਕੋਰਟ ਚਲਾ ਗਿਆ ਪੁਲਿਸ ਦਾ। ਉਸਨੇ ਦੱਸਿਆ ਕਿ ਮੇਰਾ ਪਿਤਾ ਜਾਸੂਸੀ ਕਰਦਾ ਰਿਹਾ ਜੀ ਇੰਡੀਆ ਵਾਸਤੇ, ਸਪਾਈਂਗ ਕਰਦਾ ਰਿਹਾ ਪਾਕਿਸਤਾਨ 'ਚ, ਇੰਨੇ ਸਾਲ ਉਸਨੇ ਕੈਦ ਕੱਟੀ ਹੈ, ਤਾਂ ਮੈਨੂੰ ASI promote ਕਰ ਦਿੱਤਾ ਜਾਵੇ।
ਹੂੰ। ਜੀ। ਹੂੰ। ਹੂੰ।
ਕੋਰਟ ਨੇ ਕਿਹਾ ਕਿ ਨਹੀਂ, ਕੋਰਟ ਨੇ ਕਿਹਾ ਕਿ ਨਹੀਂ, ਐਸੀ ਕੋਈ ਨੀਤੀ ਹੈ ਨਹੀਂ ਸਰਕਾਰੀ ਤੌਰ ਤੇ।
ਹੂੰ। ਦੇਖੋ, ਤੇ ਫਿਰ ਛਡਾਉਣ ਦੀ ਨੀਤੀ ਤੇ ਬਹੁਤ ਦੂਰ ਦੀ ਰਹਿ ਗਈ।
ਮੈਂ ਉਹੀ ਕਹਿ ਰਿਹਾ ਨਾ, ਸਪਾਈਂਗ ਕਰਨ ਵਾਲੇ ਸਾਰੀ ਸਾਰੀ ਜ਼ਿੰਦਗੀ ਜੇਲ੍ਹਾਂ 'ਚ ਸੜ ਜਾਂਦੇ ਆ,
ਹੂੰ।
ਹੂੰ।
ਠੀਕ ਹੈ ਨਾ ਜੀ? ਤਾਂ ਮਤਲਬ ਉਹ ਉਹਨਾਂ ਦੀ ਆਪਦੀ ਭਾਵਨਾ ਹੁੰਦੀ, ਆਪਦੇ ਫੈਸਲੇ ਹੁੰਦੇ ਆ।
ਜੀ।
ਪਰ ਬਾਅਦ ਦੇ ਵਿੱਚ ਇਹਨਾਂ ਚੀਜ਼ਾਂ ਦਾ ਮੁੱਲ ਜਿਹੜਾ ਹੈ ਉਹਨਾਂ ਦੇ ਘਰਦਿਆਂ ਨੂੰ ਕਿਸ ਤਰ੍ਹਾਂ ਦਾ ਮੁੜਦਾ ਹੈ, ਉਹ ਤੁਹਾਨੂੰ ਮੈਂ ਇੱਕ ਐਗਜ਼ਾਮਪਲ ਦਿੱਤੀ ਹੈ।
ਹੂੰ। ਬਿਲਕੁਲ।
ਠੀਕ ਹੈ ਨਾ ਜੀ? ਕੋਈ ਇਸ ਤਰ੍ਹਾਂ ਦੀ ਨੀਤੀ ਹੈ ਨਹੀਂ ਕਿ ਮਤਲਬ ਨਾ ਤਾਂ ਤੁਹਾਨੂੰ ਉਹਨਾਂ ਨੇ ਛਡਾਉਣਾ ਆ ਕੇ ਜਿੰਨਾ ਲਈ ਕਰੋਗੇ।
ਹੂੰ। ਜੀ ਜੀ। ਹੂੰ
ਠੀਕ ਹੈ ਨਾ ਜੀ? ਤੇ ਜੇ ਮੰਨ ਲਓ ਤੁਸੀਂ ਆਪਣੇ ਮੁਲਕ ਵਾਸਤੇ ਕਰਦੇ ਤਾਂ ਸੇਵਾ ਹੋ ਸਕਦੀ ਹੈ, ਖੁੱਲੇ ਰੂਪ 'ਚ ਕਿਸੇ ਨੇ ਪ੍ਰਵਾਨ ਨਹੀਂ ਕਰਨਾ।
ਹੂੰ ਹੂੰ ਹੂੰ।
ਸਾਰੀਆਂ ਗੱਲਾਂ ਹੁੰਦੀਆਂ ਨੇ ਜੀ। ਤਾਂ ਬੰਦਾ ਨਾ ਕਰਦਾ ਰਹਿੰਦਾ ਨਾ ਘਾਟਦਾ ਰਹਿੰਦਾ।
ਬਿਲਕੁਲ। ਹੂੰ।
ਉਹ ਏਜੰਸੀਆਂ ਦੀ ਸਪਾਈਂਗ ਚੱਲਦੀ ਹੈ, ਇੰਟੈਲੀਜੈਂਸੀ, ਉਹ ਇੱਕ ਲੜਾਈ ਇੰਟੈਲੀਜੈਂਸ ਦੀ, ਅਸੀਂ ਉਹਦੇ 'ਚ ਨਾ ਪਈਏ, ਉਹ ਬਹੁਤ ਵੱਡੀਆਂ ਕਹਾਣੀਆਂ ਨੇ।
ਜੀ। ਹੂੰ ਹੂੰ
ਪਰ ਇਹ ਆ ਕਿ ਜੇ ਕੋਈ ਬੰਦਾ ਮੰਨ ਲਓ ਫੜਿਆ ਗਿਆ ਇਹੋ ਜਿਹਾ ਕੰਮ ਕਰਦਾ, ਨਾ ਘਰ ਦਾ ਨਾ ਘਾਟ ਦਾ, ਇੱਥੇ ਵੀ ਕਲੰਕਿਤ, ਤੇ ਛਡਾਉਣਾ ਦੂਜੇ ਜਿਨ੍ਹਾਂ ਲਈ ਕਰਦਾ ਬਗਾਨਿਆਂ ਲਈ, ਉਹਨਾਂ ਨੇ ਆ ਕੇ ਕੇਸ ਨਹੀਂ ਲੜਨਾ, ਉਹਨਾਂ ਕਹਿਣਾ ਤੇਰੇ ਵਰਗੇ ਛੱਤੀ ਹੋਰ ਮਿਲ ਜਾਣਗੇ।
ਹੂੰ। ਉਹਨਾਂ ਨੇ ਤਾਂ ਬਿਲਕੁਲ ਜੀ। ਜੀ ਜੀ ਜੀ। ਹਾਂ ਬਿਲਕੁਲ ਮਿੰਟੂ ਜੀ। ਖੈਰ ਸ਼ੁਕਰੀਆ ਜੀ, ਸਾਰੇ ਦੋਸਤਾਂ ਦਾ ਬਹੁਤ ਬਹੁਤ ਸਵਾਗਤ ਹੈ। ਔਰ ਇੱਕ ਮਿੱਤਰ ਕਹਿ ਰਹੇ ਨੇ, ਗੁਰਚਰਨ ਸਿੰਘ ਜੀ, ਕਹਿੰਦੇ ਕਿ ਭਾਈ ਮੇਰਾ ਕਮੈਂਟ ਵੀ ਪੜ੍ਹੋ, ਕਹਿੰਦੇ ਕਿ ਜੇ ਆਪਰੇਸ਼ਨ ਸੰਧੂਰ ਨਾ ਚੱਲਦਾ ਤਾਂ ਯੂਟਿਊਬਰਾਂ ਦਾ ਕੀ ਬਣਨਾ ਸੀ, ਕਹਿੰਦੇ ਸਰਕਾਰ ਨੂੰ ਪਤਾ ਲੱਗਣਾ ਸੀ ਜਾਂ ਨਹੀਂ ਇਸ ਬਾਰੇ। ਤੇ ਇਹ ਤੇ ਚਲੋ ਜੀ ਹੁਣ ਗੱਲਾਂ ਸਾਹਮਣੇ ਆ ਗਈਆਂ ਨੇ, ਜਾਂ ਇੱਕ ਦੂਸਰੇ ਦੇ ਪਹਿਲਾਂ ਇੱਕ ਜਾਣਾ ਫੜਿਆ, ਫਿਰ ਉਸ ਇਨਫੋਰਮੇਸ਼ਨ ਦੇ ਕਰਕੇ ਹੀ ਦੂਸਰੇ ਨੂੰ ਫੜ ਰਹੇ ਆ, ਇਸੇ ਕਰਕੇ ਇਹ ਗੱਲਾਂ ਹੋਈਆਂ। ਸ਼ਾਇਦ ਆਪਰੇਸ਼ਨ ਸੰਦੂਰ ਨਾ ਚੱਲਦਾ ਤੇ ਗੱਲਾਂ ਹਜੇ ਤੱਕ ਚੱਲਦੀਆਂ ਰਹਿੰਦੀਆਂ, ਜਦੋਂ ਤੱਕ ਕੋਈ ਇਸ ਤਰ੍ਹਾਂ ਦੀ ਹੋਰ ਕੋਈ ਬਿਪਤਾ ਸਾਹਮਣੇ ਨਾ ਆਉਂਦੀ।
ਨਹੀਂ, ਅੱਗੇ ਵੀ ਫੜੇ ਜਾਂਦੇ ਨੇ, ਕੁਝ ਲੋਕ ਫੜੇ ਜਾਂਦੇ ਆ, ਪਰ ਯੂਟਿਊਬਰ ਜਾਂ ਫਲਾਣਾ ਢਮਕਾਣਾ ਇਹਨਾਂ ਤੇ ਸ਼ਿਕੰਜਾ ਘੱਟ ਸੀਗਾ।
ਹੂੰ।
ਮੈਂ ਤੁਹਾਨੂੰ ਜਿਵੇਂ ਦੱਸਿਆ ਤਾਂ ਹੈ ਕਿ ਕੁਝ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਪ੍ਰਤੱਖ ਰੂਪ 'ਚ ਨਹੀਂ ਹੁੰਦੀਆਂ, ਉਹ ਅੰਦਾਜ਼ੇ ਨਾਲ ਸਮਝਣੀਆਂ ਪੈਂਦੀਆਂ।
ਜੀ
ਉਹ ਤੁਹਾਨੂੰ ਸਮਝਾਇਆ ਦੋ ਤਿੰਨ ਵਾਰੀ, ਸ਼ਾਇਦ ਫਿਰ ਭੁੱਲ ਗਏ ਤੁਸੀਂ।
ਜੀ ਜੀ ਮਿੰਟੂ ਜੀ। ਖੈਰ ਕੁਛ ਦੋਸਤਾਂ ਨੂੰ ਚੇਤੇ ਆ ਜਾਣਾ ਤੇ ਸਾਨੂੰ ਵੀ ਆ ਗਿਆ ਹੌਲੀ ਹੌਲੀ।
ਹਾਂ, ਮੈਂ ਤੇ ਦੱਸਤਾ ਨਾ ਕਿ ਸਾਂਝਾਂ ਕੁਛ ਜ਼ਿਆਦਾ ਹੋ ਰਹੀਆਂ ਸੀਗੀਆਂ ਤੇ ਗੱਲਾਂ ਹੋ ਰਹੀਆਂ ਸੀਗੀਆਂ ਕਿ ਲਹਿੰਦਾ ਤੇ ਚੜ੍ਹਦਾ ਪੰਜਾਬ ਇੱਕ ਕੀਤਾ ਜਾਵੇ।
ਹੂੰ। ਹਾਂ ਬਿਲਕੁਲ।
ਉਹਨਾਂ ਨੇ ਇੱਕ ਵਾਲਾ ਤਾਂ ਛੱਡੋ ਹੁਣ, ਮਤਲਬ ਕਿ
ਹੂੰ। ਨੇੜੇ ਤੇੜੇ ਵੀ ਨਹੀਂ ਹੋਣ ਦਿੱਤਾ ਹੁਣ।
ਨੇੜੇ ਤੇੜੇ ਕੀ ਹੈ ਕਿ ਇਦਾਂ ਦੇ ਕੇਸਾਂ ਦੇ ਵਿੱਚ, ਹਾਂ, ਹੁਣ ਜਿਹੜਾ ਆ ਹਾਈ ਪ੍ਰੋਫਾਈਲ ਮਾਮਲਾ ਬਣ ਗਿਆ ਇਹਦੇ ਵਾਲਾ, ਜਿਹੜਾ ਜਸਵੀਰ ਸਿੰਘ ਵਾਲਾ, ਠੀਕ ਹੈ ਨਾ ਜੀ?
ਜੀ।
ਬੰਦਾ ਪਰਸੋਂ ਵੀ ਫੜਿਆ ਸੀ ਇੱਕ ਤਰਨ ਤਾਰਨ ਤੋਂ,
ਹੂੰ। ਬਿਲਕੁਲ।
ਠੀਕ ਹੈ ਜੀ, ਉਹ ਵੀ ਸ਼ਾਇਦ ਸਿੱਖ ਨੌਜਵਾਨ ਸੀਗਾ, ਇਹ ਵੀ ਸਿੱਖ ਫੈਮਿਲੀ ਚੋਂ ਹੈ।
ਜੀ। ਹੂੰ
ਤਾਂ ਫਿਰ ਹਾਈ ਪ੍ਰੋਫਾਈਲ ਮਾਮਲਾ ਬਣ ਗਿਆ ਨਾ। ਬੰਦੇ ਤੇ ਹੋਰ ਵੀ ਫੜੇ ਆ, ਜਨਾਨੀਆਂ ਹੋਰ ਵੀ ਫੜੀਆਂ ਸਪਾਈ ਚ, Jyoti Malhotra.
ਹੂੰ। ਜੀ।